ਪੰਜ ਸਿੰਘ ਸਾਹਿਬਾਨਾਂ ਦੀ, ਜਿਨ੍ਹਾਂ ਦੀ ਬੈਠਕ ਲਗਾਤਾਰ ਜਾਰੀ ਹੈ ਤੇ ਇਸ ਬੈਠਕ 'ਚ ਕਈ ਵੱਡੇ ਫੈਸਲੇ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਲਏ ਜਾ ਸਕਦੇ ਨੇ, ਕਿਉਂਕਿ ਬੈਠਕ ਸ਼ੁਰੂ ਹੋਈ ਸੀ ਤਕਰੀਬਨ ਸਵੇਰੇ 10 ਵਜੇ, ਹੁਣ ਤੱਕ ਇਹ ਬੈਠਕ ਲਗਾਤਾਰ ਜਾਰੀ ਹੈ। virsa singh valtoha ਤੇ ਲੱਗੀ ਪਾਬੰਦੀ ਵੀ ਹਟਾਈ ਜਾ ਸਕਦੀ ਹੈ, ਇਸ ਬਾਰੇ ਵੀ ਫੈਸਲਾ ਜਾਂ ਚਰਚਾ ਇਸ ਇਕੱਤਰਤਾ 'ਚ ਕੀਤੀ ਜਾ ਸਕਦੀ ਹੈ। ਦੱਸ ਕੇ gyani gurbhchan singh ਤੇ ਵੀ ਲੱਗੀ ਜੋ ਪਾਬੰਦੀ ਹੈ ਉਹ ਵੀ ਹਟਾਈ ਜਾ ਸਕਦੀ ਹੈ ਤੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਇਹ ਵੱਡੇ ਫੈਸਲੇ ਲਏ ਜਾ ਸਕਦੇ ਨੇ। ਇਹ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਪਿਛਲੇ ਸਾਲ ਅਸੀਂ ਦੇਖਿਆ ਸੀ 15 ਅਕਤੂਬਰ ਨੂੰ ਜਦੋਂ virsa singh valtoha ਨੂੰ ਤਲਬ ਕੀਤਾ ਗਿਆ ਸੀ akal takht sahib ਤੇ ਉਸ ਤੋਂ ਬਾਅਦ ਜੋ ਸ਼੍ਰੋਮਣੀ akali dal ਦੇ ਕਾਰਜਕਾਰੀ ਪ੍ਰਧਾਨ ਉਸ ਵੇਲੇ ਦੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੂੰ ਆਦੇਸ਼ ਦਿੱਤੇ ਗਏ ਸੀ ਕਿ virsa singh valtoha ਨੂੰ ਪਾਰਟੀ ਚੋਂ 10 ਸਾਲ ਦੇ ਲਈ ਬਾਹਰ ਕੱਢ ਦਿੱਤਾ ਜਾਏ ਤੇ ਹੁਣ ਉਸ ਫੈਸਲੇ ਬਾਰੇ ਵੀ ਮੁੜ ਤੋਂ ਵਿਚਾਰ ਇਸ ਬੈਠਕ 'ਚ ਕੀਤੀ ਜਾ ਸਕਦੀ ਹੈ। ਇਕੱਤਰਤਾ ਕਿਉਂਕਿ ਲਗਾਤਾਰ ਜਾਰੀ ਹੈ, ਸਵੇਰੇ 10 ਵਜੇ ਸਿੰਘ ਸਾਹਿਬਾਨ ਇਕੱਠੇ ਹੋਏ ਸੀ, ਪਰ ਹੁਣ ਤੱਕ ਇਹ ਬੈਠਕ ਲਗਾਤਾਰ ਹੋ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਨੇ। ਰਾਜੀਵ, ਬੈਠਕ ਹੁਣ ਤੱਕ ਜਾਰੀ ਹੈ, ਕੀ ਕੁਝ ਵੱਡੇ ਫੈਸਲੇ ਲਏ ਜਾ ਸਕਦੇ ਨੇ? ਕੀ virsa singh valtoha ਤੇ ਲੱਗੀ ਪਾਬੰਦੀ ਵੀ ਹਟਾਈ ਜਾ ਸਕਦੀ ਹੈ?
ਬਿਲਕੁਲ, ਜੋ ਮੀਟਿੰਗ ਹੈ ਪੰਜ ਸਿੰਘ ਸਾਹਿਬਾਨਾਂ ਦੀ ਉਹ 10 ਵਜੇ ਦੇ ਕਰੀਬ ਸ਼ੁਰੂ ਹੋਈ ਸੀ ਔਰ ਇਸ ਵਿਚਾਲੇ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਨੇ ਔਰ ਕੈਬਨਿਟ ਮੰਤਰੀ ਨੇ ਜਿਹੜੇ ਉਹ ਵੀ ਉਹਨਾਂ ਨੂੰ ਮਿਲਣ ਦੇ ਲਈ ਪਹੁੰਚੇ ਸੀ ਜਥੇਦਾਰ ਸਾਹਿਬ ਨੂੰ। ਤਾਂ ਥੋੜਾ ਸਮਾਂ ਇਸ ਕਰਕੇ ਮੀਟਿੰਗ ਨੂੰ ਹੋਰ ਵੱਧ ਜ਼ਰੂਰ ਲੱਗ ਰਿਹਾ, ਕਿਉਂਕਿ 1 ਵਜੇ ਦਾ ਸਮਾਂ ਜਿਹੜਾ ਮੀਡੀਆ ਨੂੰ ਦਿੱਤਾ ਗਿਆ ਸੀ ਕਿ ਪੱਤਰਕਾਰਾਂ ਦੇ ਨਾਲ ਜੋ ਹੈ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗਰਗੱਜ ਗੱਲਬਾਤ ਕਰਨਗੇ। ਪਰ ਉਸ ਵਿਚਾਲੇ ਇੱਕ ਹੋਰ ਜਿਹੜੀ ਤਸਵੀਰ ਦੇਖਣ ਨੂੰ ਮਿਲੀ ਕਿ ਜਿਹੜੇ virsa singh valtoha ਨੇ, ਜੋ ਕਿ ਭਾਵੇਂ akali dal ਦੇ ਵਿੱਚੋਂ ਉਹਨਾਂ ਨੂੰ ਬਾਹਰ ਕੀਤਾ ਗਿਆ, ਪਰ ਪਿਛਲੀਆਂ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਤਰਨਤਾਰਨ ਦੇ ਵਿੱਚ, ਉਸ ਦੇ ਵਿੱਚ ਕਾਫੀ ਸਰਗਰਮ ਉਹ ਨਜ਼ਰ ਆਏ ਸੀ। ਤਾਂ ਕਿਤੇ ਨਾ ਕਿਤੇ ਸੰਕੇਤ ਜਿਹੜੇ ਨੇ ਉਹ ਜ਼ਰੂਰ ਮਿਲ ਰਹੇ ਸੀ ਕਿ ਜਲਦ ਉਹਨਾਂ ਦੀ ਜਿਹੜੀ akali dal ਦੇ ਵਿੱਚ ਵਾਪਸੀ ਹੋ ਸਕਦੀ ਹੈ। ਪਰ ਜੇਕਰ ਗੱਲ ਕੀਤਾ ਕਰਾਂ gyani ਕੁਲਦੀਪ ਸਿੰਘ ਗੜਗੱਜ ਦੀ, ਤਾਂ ਉਹਨਾਂ ਵੱਲੋਂ ਜਿਸ ਤਰੀਕੇ ਦੇ ਨਾਲ ਕੱਲ ਜਿਹੜਾ news18 ਤੇ ਜਦੋਂ ਉਹ ਗੱਲ ਵੀ ਕਰ ਰਹੇ ਸੀ ਤਾਂ gyani harpreet singh ਨੂੰ ਲੈ ਕੇ ਉਹਨਾਂ ਦਾ ਇਹ ਤਰਕ ਸੀ ਕਿ ਉਹ ਹੁਣ ਇੱਕ ਪੋਲੀਟੀਕਲ ਜਿਹੜੇ ਲੀਡਰ ਬਣ ਚੁੱਕੇ ਨੇ ਉਹ, ਤਾਂ ਇਸ ਕਰਕੇ ਜਿਹੜਾ ਫੈਸਲਾ ਉਸ ਵੇਲੇ 2 ਦਸੰਬਰ ਨੂੰ ਸੁਣਾਇਆ ਗਿਆ ਸੀ, ਉਸ ਦੇ ਵਿੱਚ ਇਹੀ ਗੱਲ ਕਹੀ ਗਈ ਸੀ ਕਿ ਸਾਰੇ ਜਿਹੜੇ ਚੁੱਲ੍ਹੇ ਨੇ ਉਹ ਸਮੇਟੇ ਜਾਣ। ਦੂਜੇ ਪਾਸੇ ਜਿਹੜੇ ਜਥੇਦਾਰ gyani gurbhchan singh, ਜਿਹੜੇ ਕਿ ਉਸ ਵੇਲੇ ਜਥੇਦਾਰ ਸਨ ਜਦੋਂ ਡੇਰਾ ਮੁਖੀ ram rahim ਨੂੰ ਮੁਆਫੀ ਜਿਹੜੀ ਆ ਉਹ ਦਿੱਤੀ ਗਈ ਸੀ, ਔਰ ਉਸ ਮੁਆਫੀ ਦੇ ਚੱਲਦਿਆਂ ਹੀ gyani gurbhchan singh ਦੀਆਂ ਜਿੰਨੀਆਂ ਵੀ ਜਿਹੜੀਆਂ ਸਾਬਕਾ ਜਥੇਦਾਰ ਦੇ ਵਜੋਂ ਸੇਵਾਵਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਸੀ, ਉਹ ਸਾਰੀਆਂ ਵਾਪਸ ਲੈਣ ਦਾ ਆਦੇਸ਼ ਵੀ gyani harpreet singh ਦੇ ਵੱਲੋਂ ਜੋ ਹੈ ਸੁਣਾਇਆ ਗਿਆ ਸੀ। ਤਾਂ ਇਹ ਦੋ ਜਿਹੜੇ ਫੈਸਲਿਆਂ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਅੱਜ ਉਹ ਜਿਹੜੇ ਫੈਸਲਿਆਂ ਦੇ ਉੱਤੇ ਵਿਚਾਰ ਚਰਚਾ ਕਰਕੇ ਇਹ ਦੋ, ਇੱਕ ਸਾਬਕਾ ਜਥੇਦਾਰ ਔਰ ਇੱਕ ਸਾਬਕਾ ਸੀਨੀਅਰ ਅਕਾਲੀ ਲੀਡਰ, ਜਿਹੜੇ ਇਹਨਾਂ ਦੇ ਉੱਤੇ ਜਿਹੜੀਆਂ ਪਾਬੰਦੀਆਂ ਜਾਂ ਜਿਹੜੀਆਂ ਰੋਕਾਂ ਲਗਾਈਆਂ ਗਈਆਂ ਸੀ, ਉਹਨਾਂ ਤੋਂ ਅੱਜ ਉਹਨਾਂ ਨੂੰ ਮੁਕਤ ਕੀਤੇ ਜਾਣ ਦੀ ਪੂਰੀ ਜਿਹੜੀ ਚਰਚਾ ਇਸ ਵੇਲੇ ਹੋ ਰਹੀ ਹੈ। ਪਰ ਨਾਲ ਦੀ ਨਾਲ ਇੱਕ ਹੋਰ ਵੀ ਚਰਚਾ ਹੈ ਕਿ ਜਿਹੜਾ 2 ਦਸੰਬਰ ਵਾਲੇ ਦਿਨ ਇਹ ਵੀ ਗੱਲ ਕਹੀ ਗਈ ਸੀ ਕਿ ਜਿਹੜਾ ਫਕਰੇ ਕੌਮ ਵਾਪਸ ਕਰਨ ਦੇ ਲਈ ਕਹੀ ਗਈ ਸੀ, ਗੱਲ parkash singh badal ਨੂੰ, ਤਾਂ ਅੱਜ ਹੋ ਸਕਦਾ ਹੈ ਕਿ ਉਸ ਚੀਜ਼ ਨੂੰ ਲੈ ਕੇ ਵੀ ਜਿਹੜਾ ਉਹ ਫਰਮਾਨ ਹੈ ਉਹ ਵੀ ਵਾਪਸ ਲੈ ਲਿਆ ਜਾਵੇ। ਤਾਂ ਦੋ ਤਿੰਨ ਐਸੇ ਅਹਿਮ ਜਿਹੜੇ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਵਿਚਾਰ ਚਰਚਾ ਹੋ ਰਹੀ ਹੈ ਔਰ ਥੋੜ੍ਹੀ ਦੇਰ ਦੇ ਵਿੱਚ akal takht sahib ਦੀ ਜਿਹੜੀ ਇਤਿਹਾਸਕ fasil ਹੈ ਉੱਥੋਂ ਇਹ ਆਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਜਾ ਸਕਦੇ ਨੇ। ਖੁਦ ਗਿਆਨੀ ਕੁਲਦੀਪ ਸਿੰਘ gargaj ਔਰ ਜਿਹੜੇ ਚਾਰ ਹੋਰ ਸਿੰਘ ਸਾਹਿਬਾਨ ਨੇ ਉਹ ਥੋੜ੍ਹੀ ਦੇਰ ਦੇ ਵਿੱਚ ਇਸੇ ਥਾਂ ਤੋਂ ਵੱਡੇ ਅਹਿਮ ਫੈਸਲੇ ਜਿਹੜੇ ਸੁਣਾਉਂਦੇ ਹੋਏ ਨਜ਼ਰ ਆ ਸਕਦੇ ਨੇ। ਜੀ
ਰਾਜੀਵ, ਤੁਹਾਡੇ ਤੋਂ ਜਾਣਕਾਰੀ ਚਾਹਾਂਗੇ ਕਿ ਜੋ ਪੁਰਾਣੇ ਫੈਸਲੇ ਸਿੰਘ ਸਾਹਿਬਾਨਾਂ ਦੇ ਵੱਲੋਂ ਲਏ ਜਾਂਦੇ ਨੇ akal takht sahib ਦੀ fasil ਤੋਂ, ਬੇਸ਼ੱਕ ਇਹ ਵੱਡੇ ਫੈਸਲੇ ਸੁਣਾਏ ਗਏ ਸੀ, ਕਿ ਇਹਨਾਂ ਫੈਸਲਿਆਂ ਨੂੰ ਦੁਬਾਰਾ ਤੋਂ ਨਵੇਂ ਜਥੇਦਾਰ ਪਲਟ ਸਕਦੇ ਨੇ?
ਦੇਖੋ, ਇਹਦੇ ਵਿੱਚ ਇੱਕ ਸਭ ਤੋਂ ਅਹਿਮ ਚੀਜ਼ ਇਹ ਹੈ ਕਿਉਂਕਿ ਪਹਿਲਾਂ ਜਿਹੜੇ ਜਥੇਦਾਰਾਂ ਵੱਲੋਂ ਜੋ ਵੀ ਫੈਸਲੇ ਸੁਣਾਏ ਜਾਂਦੇ ਰਹੇ ਨੇ ਉਹਨਾਂ ਦੀ ਪਾਲਣਾ ਕਰਨਾ ਹਰ ਇੱਕ ਸਿੱਖ ਦਾ ਫਰਜ਼ ਹੁੰਦਾ। ਔਰ ਜਿਸ ਤਰ੍ਹਾਂ Sukhbir badal ਨੂੰ ਜਿਹੜਾ ਫੈਸਲਾ ਸੁਣਾਇਆ ਗਿਆ ਕਿ ਉਹ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਬਾਹਰ ਬਰਛਾ ਲੈ ਕੇ ਇੱਕ ਸੇਵਾਦਾਰ ਦੇ ਤੌਰ ਤੇ ਬੈਠ ਕੇ ਸੇਵਾ ਨਿਭਾਉਣਗੇ, ਤਾਂ Sukhbir badal ਵੱਲੋਂ ਉਹ ਸੇਵਾਵਾਂ ਨਿਭਾਈਆਂ ਗਈਆਂ। ਪਰ ਇਸ ਪੂਰੇ ਮਸਲੇ ਦੇ ਵਿੱਚ ਉਸ ਵੇਲੇ ਨਵਾਂ ਮੋੜ ਆਇਆ ਜਦੋਂ ਕਿ ਇੱਕ ਨਵੀਂ ਸਿਆਸੀ ਪਾਰਟੀ ਬਣਦੀ ਹੈ ਔਰ ਜਿਹੜੇ ਜਥੇਦਾਰ ਦੇ ਵੱਲੋਂ ਇਹ ਸਾਰੇ ਫਰਮਾਨ ਉਸ ਵੇਲੇ ਪੜ੍ਹ ਕੇ ਸੁਣਾਏ ਗਏ ਹੋਣ ਔਰ ਉਹੀ ਉਸ ਧੜੇ ਦੇ ਬਾਅਦ ਦੇ ਵਿੱਚ ਪ੍ਰਧਾਨ ਬਣੇ, ਤਾਂ ਕਿਤੇ ਨਾ ਕਿਤੇ ਇਸ ਪੂਰੇ ਜਿਹੜਾ ਜੋ ਵੀ ਉਸ ਦਿਨ ਫੈਸਲੇ ਸੁਣਾਏ ਗਏ ਸੀ ਉਸ ਨੂੰ ਕਿਤੇ ਨਾ ਕਿਤੇ ਸਿਆਸਤ ਜਾਂ ਸਿਆਸੀ ਪ੍ਰਭਾਵ ਤੋਂ ਪ੍ਰੇਰਿਤ ਦੱਸਿਆ ਜਾ ਰਿਹਾ ਹੈ। ਪਰ ਥੋੜ੍ਹੀ ਦੇਰ ਦੇ ਵਿੱਚ ਜਦੋਂ ਗਿਆਨੀ ਕੁਲਦੀਪ ਸਿੰਘ gargaj ਇਹ ਫਰਮਾਨ ਆਪਣੇ ਜੋ ਵੀ ਅੱਜ ਦੀ ਮੀਟਿੰਗ ਦੇ ਵਿੱਚ ਸੁਣਾਉਣਗੇ ਤਾਂ ਉਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹਾਲੇ ਸਪਸ਼ਟ ਹੋਣਗੀਆਂ, ਕਿਉਂਕਿ ਹਾਲੇ ਇਹ ਚਰਚਾਵਾਂ ਨੇ, ਇਹਨਾਂ ਚਰਚਾਵਾਂ ਦੇ ਉੱਤੇ ਮੋਹਰ ਲੱਗਦੀ ਹੈ ਕਿ ਇਦਾਂ ਹੀ ਹੁੰਦਾ ਹੈ, ਥੋੜ੍ਹੀ ਦੇਰ ਦੇ ਵਿੱਚ ਸਪਸ਼ਟ ਹੋਏਗਾ। ਪਰ ਕਿਉਂਕਿ virsa singh valtoha ਖੁਦ ਸਵੇਰੇ ਅੱਜ ਇੱਥੇ ਪਹੁੰਚੇ ਸੀ, gyani gurbhchan singh ਵੀ ਨਜ਼ਰ ਆਏ, ਤਾਂ ਇਸ ਕਰਕੇ ਉਸ ਤੋਂ ਬਾਅਦ ਇਸ ਚੀਜ਼ ਦੀ ਚਰਚਾ ਸਭ ਤੋਂ ਵੱਧ ਹੋ ਰਹੀ ਹੈ ਕਿ ਇਹ ਦੋ ਜਿਹੜੇ ਐਸੇ ਚਿਹਰੇ ਨੇ ਜਿਨ੍ਹਾਂ ਨੂੰ ਲੈ ਕੇ ਵੱਡੇ ਫੈਸਲੇ ਲਏ ਗਏ ਸੀ ਉਹਨਾਂ ਮੀਟਿੰਗਾਂ ਦੇ ਵਿੱਚ, ਜਿੱਥੇ ਜਿਨ੍ਹਾਂ ਮੀਟਿੰਗਾਂ ਦਾ ਹਿੱਸਾ gyani harpreet singh ਰਹੇ ਨੇ, ਸਾਬਕਾ ਜਥੇਦਾਰ ਹੋ ਰਹੇ ਨੇ, ਪਰ ਇਸ ਵੇਲੇ ਉਹ akali dal ਪੁਨਰ ਸੁਰਜੀਤ ਜਿਹੜੀ ਇੱਕ ਸਿਆਸੀ ਪਾਰਟੀ ਹੈ ਉਸਦੇ ਪ੍ਰਧਾਨ ਨੇ। ਤਾਂ ਕੀ ਉਹਨਾਂ ਦੇ ਉਹਨਾਂ ਫੈਸਲਿਆਂ ਨੂੰ ਇਨ ਬਿਨ ਪਹਿਲਾਂ ਤਾਂ ਲਾਗੂ ਕਰਨ ਦੀ ਗੱਲ ਕਹੀ ਜਾ ਰਹੀ ਸੀ, ਪਰ ਅੱਜ ਜੇਕਰ ਇਸ ਮੀਟਿੰਗ ਦੇ ਵਿੱਚ ਉਹਨਾਂ ਫੈਸਲਿਆਂ ਦੇ ਉੱਤੇ ਫਿਰ ਤੋਂ ਵਿਚਾਰ, ਕਿਉਂਕਿ ਇਹ ਵੀ ਇੱਕ ਅਸੀਂ ਕਹਿ ਸਕਦੇ ਕਿ ਮੁੜ ਵਿਚਾਰ ਕਰਨ ਦੀ ਇੱਕ ਸੁਵਿਧਾ ਜ਼ਰੂਰ ਹਰ ਵੇਲੇ ਮੌਜੂਦ ਰਹਿੰਦੀ ਹੈ, ਤਾਂ ਉਸ ਦੇ ਉੱਤੇ ਕਿਉਂਕਿ ਉਸ ਵੇਲੇ ਜਿਹੜਾ ਫੈਸਲਾ ਲਿਆ ਗਿਆ ਉਸ ਵੇਲੇ ਸਾਰੇ ਫੈਸਲਿਆਂ ਦੇ ਉੱਤੇ ਨਾਲ ਦੀ ਨਾਲ ਇਹ ਵੀ ਗੱਲ ਕਹੀ ਗਈ ਸੀ ਕਿ ਇਹਨਾਂ ਸਾਰੇ ਫੈਸਲਿਆਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ, ਉਸ ਦੀ ਜਿਹੜੀ ਰਿਪੋਰਟ ਹੈ ਉਹ akal takht sahib ਤੇ ਸੌਂਪੀ ਜਾਵੇ। ਪਰ ਕਿਉਂਕਿ ਉਸ ਵੇਲੇ ਜਿਹੜੀ ਇੱਕ 5 ਮੈਂਬਰੀ ਜਾਂ 7 ਮੈਂਬਰੀ ਕਮੇਟੀ ਦਾ ਵੀ ਕਾਫੀ ਰੌਲਾ ਪਿਆ ਸੀ, ਉਸ ਕਮੇਟੀ ਤੋਂ ਜੋ ਹੈ ਜਿਹੜੇ SGPC ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਇਸ ਤੋਂ ਇਲਾਵਾ ਕਿਰਪਾਲ ਸਿੰਘ ਬਡੂੰਗਰ, ਇਹਨਾਂ ਨੇ ਆਪਣੇ ਆਪ ਨੂੰ ਉਸ ਕਮੇਟੀ ਤੋਂ ਵੱਖ ਕਰ ਲਿਆ ਸੀ, ਕਿਉਂਕਿ ਕਿਤੇ ਨਾ ਕਿਤੇ ਇਹ ਲੀਡਰ ਇਹ ਕਹਿੰਦੇ ਸੀ ਕਿ ਇਹ ਸਾਰੇ ਫੈਸਲੇ ਜਾਂ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਹੀ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਕਿਤੇ ਨਾ ਕਿਤੇ ਸੁਖਬੀਰ ਬਾਦਲ ਨੂੰ ਹਟਾਉਣ ਦੇ ਲਈ ਇਹ ਸਾਰਾ ਕੁਝ ਕੀਤਾ ਗਿਆ। ਪਰ ਕਿਉਂਕਿ ਜੇਕਰ ਅਸੀਂ ਗੱਲ ਕਰਦੇ ਹਾਂ akal takht sahib ਦੀ, ਤਾਂ ਇੱਥੋਂ ਇੱਕ ਪੰਥ ਨੂੰ ਅਸੀਂ ਕਹਿ ਸਕਦੇ ਹਾਂ ਕਿ ਸੇਧ ਦੇਣ ਵਾਲੇ ਫੈਸਲੇ, ਪੰਥ ਨੂੰ ਸੇਧ ਜਿਹੜੀ ਇਸ ਤਖਤ ਤੋਂ ਮਿਲਦੀ ਹੈ, ਅਗਵਾਈ ਇਸ ਤਖਤ ਦੀ ਸਾਰਾ ਪੰਥ ਕਰਦਾ ਹੈ। ਤਾਂ ਅੱਜ ਕੀ ਇਹਨਾਂ ਫੈਸਲਿਆਂ ਦੇ ਉੱਤੇ ਹੁਣ ਵਿਚਾਰ ਚਰਚਾ ਕਰਕੇ ਆਦੇਸ਼ ਜਾਂ ਹੁਕਮ ਜਾਰੀ ਹੁੰਦੇ ਨੇ, ਉਹ ਥੋੜੀ ਦੇਰ ਦੇ ਵਿੱਚ ਸਪਸ਼ਟ ਹੋਣ ਦੀ ਉਮੀਦ ਹੈ।
ਜੀ ਰਾਜੀਵ, ਕਿੰਨੀ ਦੇਰ ਤੱਕ ਬੈਠਕ ਹੋਰ ਚੱਲੇਗੀ ਤੇ ਇਸ ਬਾਰੇ ਜਾਣਕਾਰੀ ਤੁਹਾਡੇ ਤੋਂ ਚਾਹਾਂਗੇ ਕਿ ਤਰਨਪ੍ਰੀਤ ਸਿੰਘ ਸੌਂਦ ਇੱਥੇ ਪੇਸ਼ ਹੋਏ ਨੇ, ਕਿ ਉਹਨਾਂ ਨੂੰ ਧਾਰਮਿਕ ਸਜ਼ਾ ਸੁਣਾਈ ਜਾ ਸਕਦੀ ਹੈ? ਦੂਸਰੇ ਪਾਸੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦਾ ਵੀ ਜ਼ਿਕਰ ਹੋ ਰਿਹਾ ਹੈ।
ਦੇਖੋ, ਜਿੱਥੋਂ ਤੱਕ ਤਰਨਪ੍ਰੀਤ ਸਿੰਘ ਸੌਂਦ ਦਾ ਸਵਾਲ ਹੈ ਤਾਂ ਉਹ ਫਿਲਹਾਲ ਨਹੀਂ ਪਹੁੰਚੇ। ਉਹਨਾਂ ਬਾਰੇ ਇਹ ਜਾਣਕਾਰੀ ਮਿਲੀ ਹੈ ਕਿ ਉਹਨਾਂ ਵੱਲੋਂ ਇੱਕ ਪੱਤਰ ਭੇਜ ਕੇ ਸਮਾਂ ਜਿਹੜਾ ਹੋਰ ਮੰਗਿਆ ਗਿਆ ਹੈ ਕਿ ਥੋੜਾ ਸਮਾਂ ਹੋਰ ਵਧਾਇਆ ਜਾਵੇ। ਉਸ ਨੂੰ ਲੈ ਕੇ ਵੀ ਥੋੜੀ ਦੇਰ ਦੇ ਵਿੱਚ ਜਦੋਂ gyani ਕੁਲਦੀਪ ਸਿੰਘ gargaj ਮੀਡੀਆ ਦੇ ਨਾਲ ਗੱਲਬਾਤ ਕਰਨਗੇ ਤਾਂ ਇਹ ਸਾਰੇ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਲਾਜ਼ਮੀ ਤੌਰ ਤੇ ਮਿਲਣਗੇ। ਪਰ ਜਿੱਥੋਂ ਤੱਕ ਸਵਾਲ ਹੈ ਕਿ ਮੀਟਿੰਗ ਕਿੰਨੀ ਦੇਰ ਚੱਲਦੀ ਹੈ, ਕਿਉਂਕਿ ਪਹਿਲਾਂ ਮੀਡੀਆ ਨੂੰ 1 ਵਜੇ ਦਾ ਸਮਾਂ ਦਿੱਤਾ ਗਿਆ ਸੀ, ਪਰ ਉਸ ਵਿਚਾਲੇ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਜਾਂ ਹੋਰ ਕੈਬਨਿਟ ਮੰਤਰੀ ਨੇ ਉਹਨਾਂ ਦੀ ਮੁਲਾਕਾਤ ਵਿੱਚ ਹੋਣ ਕਰਕੇ ਥੋੜਾ ਸਮਾਂ ਜ਼ਰੂਰ ਵੱਧ ਲੱਗ ਰਿਹਾ, ਤਾਂ ਲੱਗ ਰਿਹਾ ਕਿ 15 ਤੋਂ 20 ਮਿੰਟ ਦੇ ਵਿੱਚ ਵਿੱਚ ਕੋਈ ਨਾ ਕੋਈ ਜਿਹੜਾ ਫੈਸਲਾ ਜਾਂ ਆਦੇਸ਼ ਜਿਹੜਾ ਉਹ ਸਾਨੂੰ ਸੁਣਨ ਨੂੰ ਜਾਂ ਦੇਖਣ ਨੂੰ ਮਿਲ ਸਕਦਾ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਵਿਸਥਾਰ ਦੇ ਨਾਲ ਜਾਣਕਾਰੀ ਦੇਣ ਦੇ ਲਈ। ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਲਗਾਤਾਰ ਜਾਰੀ ਹੈ। ਸਵੇਰੇ 10 ਵਜੇ ਤੋਂ ਇਹ ਇਕੱਤਰਤਾ ਸ਼ੁਰੂ ਹੋਈ ਹੈ। ਕਈ ਵੱਡੇ ਜੋ ਫੈਸਲੇ ਨੇ ਇਸ ਪੂਰੀ ਇਕੱਤਰਤਾ 'ਚ ਵਿਚਾਰੇ ਜਾ ਰਹੇ ਨੇ। virsa singh valtoha ਤੇ ਲੱਗੀ ਪਾਬੰਦੀ ਹਟਾਈ ਜਾ ਸਕਦੀ ਹੈ। ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, gyani gurbhchan singh ਤੇ ਲੱਗੀ ਪਾਬੰਦੀ ਵੀ ਹਟਾਈ ਜਾ ਸਕਦੀ ਹੈ। ਤੁਹਾਨੂੰ ਸਭ ਨੂੰ ਯਾਦ ਹੋਵੇਗਾ ਕਿ akal takht sahib ਨੇ virsa singh valtoha ਨੂੰ akali dal ਤੋਂ 10 ਸਾਲ ਦੇ ਲਈ ਬਾਹਰ ਕਰਨ ਦਾ ਹੁਕਮ ਦਿੱਤਾ ਸੀ। ਇਨਫੈਕਟ ਉਹ ਕਰ ਵੀ ਦਿੱਤੇ ਗਏ ਸੀ, ਪਰ ਹੁਣ ਇਸ ਫੈਸਲੇ ਤੋਂ ਮੁੜ ਤੋਂ ਵਿਚਾਰ ਹੋ ਰਿਹਾ ਸੀ। ਬੀਤੇ ਕੱਲ੍ਹ ਅਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਜਦੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ gargaj ਦੇ ਵੱਲੋਂ news18 ਦੇ ਨਾਲ ਗੱਲਬਾਤ ਕੀਤੀ ਗਈ ਸੀ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਸੀ ਕਿ ਹੁਣ ਜੋ gyani harpreet singh ਨੇ ਇੱਕ ਪੋਲੀਟੀਕਲ ਆਗੂ ਬਣ ਚੁੱਕੇ ਨੇ। ਤੁਹਾਨੂੰ ਸਭ ਨੂੰ ਯਾਦ ਹੋਏਗਾ ਕਿ ਕਿਸ ਤਰੀਕੇ ਨਾਲ 2 ਤਰੀਕ ਦਾ ਉਹ ਜ਼ਿਕਰ, ਜਦੋਂ ਕਿ 2 ਤਰੀਕ ਨੂੰ akal takht sahib ਦੀ fasil ਤੋਂ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਵੱਡੇ ਫੈਸਲੇ ਸੁਣਾਏ ਗਏ ਸੀ। ਕਿਸ ਤਰੀਕੇ ਦੇ ਨਾਲ ਜੋ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਧਾਰਮਿਕ ਸਜ਼ਾ ਵੀ ਲਗਾਈ ਗਈ ਸੀ। 2007 ਤੋਂ ਲੈ ਕੇ 2017 ਤੱਕ ਜਿੰਨੀ ਸਮੁੱਚੀ ਕੈਬਨਿਟ ਹੈ ਉਹਨਾਂ ਦੇ ਵੱਲੋਂ ਵੀ ਤਲਬ ਕੀਤਾ ਗਿਆ ਸੀ ਤੇ ਉਹਨਾਂ ਨੂੰ ਧਾਰਮਿਕ ਸਜ਼ਾ ਸਭ ਨੂੰ ਸੁਣਾਈ ਸੀ। ਹਾਲਾਂਕਿ ਧਾਰਮਿਕ ਸਜ਼ਾ ਸਭ ਦੇ ਵੱਲੋਂ ਵੀ ਕੰਪਲੀਟ ਕੀਤੀ ਗਈ ਸੀ। ਉਸ ਤੋਂ ਬਾਅਦ ਕਿਸ ਤਰੀਕੇ ਨਾਲ ਅਕਤੂਬਰ ਦਾ ਉਹ ਮਹੀਨਾ ਜਦੋਂ ਕਿ virsa singh valtoha ਨੂੰ ਤਲਬ ਕੀਤਾ ਗਿਆ ਸੀ, ਸ਼੍ਰੋਮਣੀ akali dal ਦੇ ਲੀਡਰ virsa singh valtoha ਉਸ ਦੌਰਾਨ ਜਥੇਦਾਰ ਸਾਹਿਬਾਨਾਂ ਦੇ ਉੱਤੇ ਦਬਾਅ ਵਾਲੇ ਬਿਆਨ ਦੇਣ ਤੋਂ ਬਾਅਦ ਸ਼੍ਰੀ akal takht sahib ਦੇ ਉੱਤੇ ਇਹਨਾਂ ਨੂੰ ਤਲਬ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸਿੰਘ ਸਾਹਿਬਾਨਾਂ ਨੇ ਸ਼੍ਰੋਮਣੀ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਉਸ ਟਾਈਮ ਆਦੇਸ਼ ਦਿੱਤੇ ਸੀ ਕਿ virsa singh valtoha ਨੂੰ ਸ਼੍ਰੋਮਣੀ akali dal ਚੋਂ 10 ਸਾਲ ਦੇ ਲਈ ਬਾਹਰ ਕੱਢਿਆ ਜਾਏ। ਜ਼ਿਕਰ ਇਹ ਵੀ ਖਾਸ ਹੈ ਕਿ virsa singh valtoha ਸ਼੍ਰੀ akal takht sahib ਦੇ ਉੱਤੇ ਪੇਸ਼ ਹੋਏ ਸੀ ਉਸ ਦੌਰਾਨ, ਜਿਸ ਤੋਂ ਬਾਅਦ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਸ਼੍ਰੋਮਣੀ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਪਾਰਟੀ ਚੋਂ ਦਿਖਾਇਆ ਸੀ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਇਸ ਗੱਲ ਦਾ ਜ਼ਿਕਰ ਵੀ ਹੋਇਆ ਸੀ। Giani Raghbir Singh, ਜੋ ਕਿ ਮੌਜੂਦਾ ਸਮੇਂ 'ਚ akal takht sahib ਦੇ ਹੈੱਡ ਗ੍ਰੰਥੀ ਨੇ, ਉਹਨਾਂ ਨੇ ਦੱਸਿਆ ਸੀ ਕਿ ਬੀਤੇ ਦਿਨ ਹੀ ਉਹ ਬਿਮਾਰ ਸੀ ਤੇ ਕਿਸ ਤਰੀਕੇ ਨਾਲ virsa singh valtoha ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਉਹ ਪਹੁੰਚੇ ਤੇ ਇਸ ਮੌਕੇ virsa singh valtoha ਦੇ ਵੱਲੋਂ ਕਿਤੇ ਨਾ ਕਿਤੇ ਦਬਾਅ ਪਾਇਆ ਗਿਆ ਸੀ ਸਿੰਘ ਸਾਹਿਬਾਨਾਂ ਦੇ ਉੱਪਰ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੋਈ ਵੱਡਾ ਫੈਸਲਾ, ਯਾਨੀ ਕਿ ਉਲਟ ਜੋ ਫੈਸਲਾ ਹੈ ਉਹ ਨਾ ਲਿਆ ਜਾਏ, ਨਹੀਂ ਤੇ ਮੈਂ ਖੰਡੇ ਖੜਕਾ ਦੇਵਾਂਗਾ। ਹਾਲਾਂਕਿ ਜਥੇਦਾਰ ਸਾਹਿਬਾਂ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਸੀ ਕਿ ਜੋ ਵੀ ਗੱਲਬਾਤ ਹੋਈ ਸੀ Giani Raghbir Singh ਦੇ ਵਿਚਾਲੇ ਤੇ ਦੂਸਰੇ ਪਾਸੇ virsa singh valtoha ਦੇ ਵਿਚਾਲੇ, ਉਸ ਪੂਰੀ ਗੱਲਬਾਤ ਦੀ ਰਿਕਾਰਡਿੰਗ virsa singh valtoha ਦੇ ਵੱਲੋਂ ਕੀਤੀ ਗਈ ਸੀ। ਉਸ ਦੌਰਾਨ ਵੱਖ-ਵੱਖ ਵੀਡੀਓ ਕਲਿੱਪਸ ਵੀ ਸਾਹਮਣੇ ਆਈਆਂ ਸੀ, ਆਡੀਓ ਕਲਿੱਪਸ ਸਾਹਮਣੇ ਆਈ ਸੀ, ਕਿਸ ਤਰੀਕੇ ਨਾਲ ਜਦੋਂ ਤਲਬ ਕੀਤਾ ਗਿਆ ਸੀ virsa singh valtoha ਨੂੰ ਤੇ ਕਿਤੇ ਨਾ ਕਿਤੇ ਤਿੱਖੀ ਸ਼ਬਦਾਵਲੀ ਦਾ ਇਸਤੇਮਾਲ ਵੀ gyani harpreet singh ਦੇ ਵੱਲੋਂ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਐਕਸ਼ਨ ਲਿਆ ਗਿਆ ਸੀ virsa singh valtoha ਦੇ ਵੱਲੋਂ, ਕਿਉਂਕਿ ਕਿਸ ਤਰੀਕੇ ਨਾਲ ਸਿੰਘ ਸਾਹਿਬਾਨਾਂ ਦਾ ਹਾਲ ਚਾਲ ਉਹ ਜਾਣਨ ਲਈ ਪਹੁੰਚੇ ਸੀ। ਹਾਲ ਚਾਲ ਜਾਣਨ ਤੋਂ ਬਾਅਦ ਉਹਨਾਂ ਦੇ ਵੱਲੋਂ ਰਿਕਾਰਡਿੰਗ ਕੀਤੀ ਗਈ ਸੀ। ਇਹ ਵੀ ਇਲਜ਼ਾਮ virsa singh valtoha ਤੇ ਲੱਗੇ ਸੀ ਕਿ ਸਿੰਘ ਸਾਹਿਬਾਨਾਂ ਤੇ ਦਬਾਅ ਉਹਨਾਂ ਦੇ ਵੱਲੋਂ ਬਣਾਇਆ ਜਾ ਰਿਹਾ, ਜਿਸ ਸਭ ਦੇ ਚਲਦੇ ਐਕਸ਼ਨ ਲਿਆ ਗਿਆ ਤੇ ਐਕਸ਼ਨ ਲੈਂਦੇ ਹੋਏ ਇਹ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਇਸ ਗੱਲ ਦਾ ਜ਼ਿਕਰ ਕਰ ਦਿੱਤਾ ਗਿਆ ਸੀ ਕਿ ਉਹ virsa singh valtoha ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ।